ਕੀ ਨਾਮ ਤੁਹਾਡਾ, ਜਿਹੜਾ ਤੁਹਾਡਾ ਅਹੁਦਾ ਜੀ?
ਮੈਂ sub inspector Sunita Rani, SHO Fatehgarh Panjtur posted ਹਾਂ ਜੀ।
ਮੈਡਮ, ਜੋ ਜਾਣਕਾਰੀ ਜਿਹੜਾ ਤੁਹਾਡੇ ਵੱਲੋਂ ਅੱਜ ਸਾਈਕਲ ਮਾਰਚ ਜਾਂ ਸਪੋਰਟਸ ਕਰਵਾਈ ਜਾ ਰਹੀ ਹੈ, ਉਹਨਾਂ ਮੰਤਵ ਕੀ ਹੈ?
ਮਾਨਯੋਗ ਸੀਐਮ ਸਾਹਿਬ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਅੱਜ ਸਪੈਸ਼ਲ ਕੈਂਪੇਨ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਤੇ ਡੀਆਈਜੀ ਸਾਹਿਬ ਵੱਲੋਂ ਜਿਹੜਾ police cycle rally cum sports meet ਜਿਹੜਾ ਅਰੇਂਜ ਕੀਤਾ ਗਿਆ, ਜਿਹਦੇ ਵਿੱਚ ਕਿ ਵੱਧ ਤੋਂ ਵੱਧ ਯੂਥ ਵੀ ਆ ਤੇ ਆਪਣੇ ਪੁਲਿਸ ਪ੍ਰਸ਼ਾਸਨ ਦੇ ਸਾਰੇ ਅਹੁਦਿਆਂ ਵਾਲੇ ਸਾਰੇ ਮੁਲਾਜ਼ਮ ਵੀ ਇਕੱਠੇ ਹੋਏ ਆ, ਤਾਂ ਕਿ ਇਹ ਇੱਕ ਅਵੇਅਰਨੈਸ ਕੈਂਪੇਨ ਆ, ਤਾਂ ਕਿ ਜਿਹੜਾ ਪਬਲਿਕ ਨੂੰ ਵੀ ਅਵੇਅਰ ਕੀਤਾ ਜਾਵੇ ਤੇ ਨਸ਼ਿਆਂ ਦੇ ਜਿਹੜੇ ਆ ਦੁਰਵਿਹਾਰ ਜੋ ਹੋ ਰਿਹਾ ਵਾ, ਉਹਨਾਂ ਤੋਂ ਜਿਹੜੀ ਆ ਨਿਜਾਤ ਪਾਈ ਜਾ ਸਕੇ।
ਮੈਡਮ, ਜਿਹੜਾ ਅੱਜ ਕੱਲ੍ਹ ਨਸ਼ਾ ਲੜਕੀਆਂ ਦੇ ਨਾਲ ਨਾਲ ਲੜਕੀਆਂ ਵੀ ਕਰ ਰਹੀਆਂ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਇਹ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਠੀਕ ਹੈ। ਬਿਲਕੁਲ ਅੱਜ ਕੱਲ੍ਹ ਪੰਜਾਬ ਸਰਕਾਰ ਵੀ ਬਿਲਕੁਲ ਸਹਿਯੋਗ ਦੇ ਰਿਹਾ ਕਿ ਨਸ਼ਿਆਂ ਦੇ ਜਿਹੜਾ ਇਹ ਦੌਰ ਇਹਨੂੰ ਬਿਲਕੁਲ ਖਤਮ ਕੀਤਾ ਜਾਵੇ। ਜਿਹੜੀ ਯੂਥ ਆ, ਇਹਨੂੰ ਵੱਧ ਤੋਂ ਵੱਧ ਅਵੇਅਰਨੈਸ ਕੈਂਪੇਨ ਵਿੱਚ ਹਿੱਸਾ ਲੈਣਾ ਚਾਹੀਦਾ, ਸਪੋਰਟਸ ਦੇ ਵਿੱਚ ਹਿੱਸਾ ਲੈਣਾ ਚਾਹੀਦਾ, ਪਾਰਟਿਸਪੇਟ ਕਰਨਾ ਚਾਹੀਦਾ, ਤਾਂ ਜੋ ਇਹ ਨਸ਼ਿਆਂ ਦੇ ਤੋਂ ਦੂਰ ਰਹਿ ਸਕਣ।
ਜੀ, ਪੰਜਾਬ ਸਰਕਾਰ, ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਸਾਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਚੱਲ ਰਹੀ ਹੈ ਜਿਹੜੀ ਨਸ਼ਿਆਂ ਦੇ ਖਿਲਾਫ। ਸੋ ਉਹਦੇ ਵਿੱਚ ਹੀ ਜਿਹੜੀ ਇੱਕ ਸਾਡਾ ਪ੍ਰੋਗਰਾਮ ਹੈ ਕਾਡਾ, ਜਿਹਨੂੰ Comprehensive Action Against Drug Abuse ਕਹਿੰਦੇ ਹੈਗੇ ਨੇ, ਉਹਦੇ ਵਿੱਚ ਅਵੇਅਰਨੈਸ ਐਕਟੀਵਿਟੀ ਸਾਡੀਆਂ ਚੱਲ ਹੀ ਰਹੀਆਂ ਨੇ। ਪਿਛਲੇ ਹਫਤੇ ਵੀ ਤੁਸੀਂ ਦੇਖਿਆ ਹੋਣਾ, ਬਾਘੇ ਪੁਰਾਣੇ ਦੇ ਵਿੱਚ ਅਸੀਂ ਇੱਕ ਇਵੈਂਟ ਕੀਤਾ ਸੀ, ਸੈਮੀਨਾਰ, ਜਿੱਥੇ ਵੱਖ-ਵੱਖ ਪਿੰਡਾਂ ਦੀ ਕਮੇਟੀਆਂ ਨੂੰ ਬੁਲਾ ਕੇ ਉਹਨਾਂ ਨੂੰ ਜਾਗਰੂਕ ਕੀਤਾ ਗਿਆ ਸੀ ਨਸ਼ਿਆਂ ਦੇ ਬਾਰੇ ਤੇ ਉਹਨਾਂ ਦੇ ਵਿਚਾਰ ਵਟਾਂਦਰੇ ਜਿਹੜਾ ਕੀਤਾ ਗਿਆ ਸੀ। ਤੇ ਅੱਜ ਵੀ ਉਸੇ ਲੜੀ ਦੇ ਵਿੱਚ ਅਸੀਂ ਅੱਜ ਇੱਕ ਸਾਈਕਲਿੰਗ ਤੇ ਸਪੋਰਟਸ ਇਵੈਂਟ ਰੱਖਿਆ ਹੈ। ਜਿਹੜਾ ਸਾਈਕਲਿੰਗ ਇਵੈਂਟ ਹੈ, ਇਹ ਜੋਗਿੰਦਰ ਚੌਂਕ ਮੋਗਾ ਤੋਂ ਸ਼ੁਰੂ ਹੋ ਕੇ ਸਾਰੇ ਸ਼ਹਿਰ ਦੇ ਵਿੱਚੋਂ ਘੁੰਮ ਕੇ ਗੁਰੂ ਨਾਨਕ ਕਾਲਜ ਦੇ ਵਿੱਚ ਖਤਮ ਹੋਊਗਾ ਤੇ ਉਹ ਤੋਂ ਬਾਅਦ ਕਾਲਜ ਦੇ ਗਰਾਊਂਡ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਵੱਖ-ਵੱਖ ਸਪੋਰਟਸ ਐਕਟੀਵਿਟੀਜ਼ ਆਰਗੇਨਾਈਜ਼ ਕੀਤੀਆਂ ਗਈਆਂ। ਇਹਦਾ ਮੇਨ ਮੋਟਿਵ ਇਹੀ ਹੈ ਕਿ ਲੋਕਾਂ ਦੇ ਵਿੱਚ ਵੱਧ ਤੋਂ ਵੱਧ ਆਪਾਂ ਜਾਗਰੂਕਤਾ ਫੈਲਾਈਏ, ਨੌਜਵਾਨਾਂ ਨੂੰ ਜਿਹੜੀ ਉਹਨਾਂ ਦੀ ਐਨਰਜੀ ਹੈ ਉਹਨੂੰ ਪੋਜ਼ਿਟਿਵਲੀ ਚੈਨਲਾਈਜ਼ ਕਰਦੇ ਹੋਏ ਆਪਾਂ ਨਸ਼ਿਆਂ ਤੋਂ ਦੂਰ ਕਰਕੇ ਚੰਗੇ ਕੰਮਾਂ 'ਚ ਲਗਾਈਏ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੋਗਾ ਪੁਲਿਸ ਵੱਲੋਂ, ਪੂਰੇ ਪੰਜਾਬ ਪੁਲਿਸ ਵੱਲੋਂ ਅਸੀਂ ਇਹੀ ਅਪੀਲ ਕਰਦੇ ਹਾਂ ਨੌਜਵਾਨਾਂ ਨੂੰ ਕਿ ਵੱਧ ਤੋਂ ਵੱਧ ਸਾਡੇ ਨਾਲ ਜੁੜਨ। ਪੰਜਾਬ ਪੁਲਿਸ ਦਾ ਜਿਹੜਾ ਇਹ ਉਪਰਾਲਾ ਹੈਗਾ ਡਰੱਗ ਫ੍ਰੀ ਪੰਜਾਬ, ਨਸ਼ਾ ਮੁਕਤ ਪੰਜਾਬ, ਤੇ ਆਪਣੇ ਆਪ ਨੂੰ ਵੀ ਤੇ ਜਿਹੜੇ ਆਪਣੇ ਆਸ-ਪਾਸ ਦਾ ਸੋਸ਼ਲ ਸਰਕਲ ਹੈ, ਉਹਨਾਂ ਦੇ ਦੋਸਤ ਹੈ ਸਾਰੇ, ਉਹਨਾਂ 'ਚ ਵੀ ਇਹ ਮੋਟੀਵੇਸ਼ਨ ਪੈਦਾ ਕਰਨ ਕਿ ਨਸ਼ਿਆਂ ਦੇ ਨਾਲ ਨੁਕਸਾਨ ਹੀ ਹੁੰਦਾ, ਕਿਸੇ ਦਾ ਕੋਈ ਅੱਜ ਤੱਕ ਫਾਇਦਾ ਨਹੀਂ ਹੋਇਆ, ਤੇ ਇਸ ਤੋਂ ਦੂਰ ਹੋ ਕੇ ਜਿਹੜਾ ਪੋਜ਼ਿਟਿਵ, ਆਪਣੀ ਐਨਰਜੀ ਨੂੰ ਪੋਜ਼ਿਟਿਵਲੀ ਚੰਗੇ ਕੰਮਾਂ 'ਚ ਲਗਾਓ।